ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਖੜੇ ਆ ਅੱਜ ਪਿੰਡ ਜੀਵਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਤੁਹਾਨੂੰ ਅੱਜ ਇੱਕ ਫਾਰਮ ਦਿਖਾਉਣੇ ਆਗੇ, ਮੱਝਾਂ ਦਾ ਫਾਰਮ। ਵੈਸੇ ਬਾਈ ਘੋੜੀਆਂ ਵੀ ਰੱਖਦੇ ਆ, ਘੋੜੀਆਂ ਦੀ ਵੀ ਤੁਹਾਨੂੰ ਕਲਿੱਪ ਦਿਖਾਵਾਂਗੇ ਵਿੱਚ ਵੀਡੀਓ, ਪਰ ਇਹ ਇਕੱਲੀਆਂ ਮੱਝਾਂ ਲਈ ਹੋਊਗੀ। ਆ ਜਾ ਬਾਈ। ਤੇ ਪਹਿਲਾਂ ਤੁਸੀਂ ਨਾ ਚੈੱਕ ਕਰੋ ਵੀ ਤੁਹਾਨੂੰ ਕਦੇ ਪਸ਼ੂ ਮਗਰ ਫੋਸ ਦੀਂਦਾ ਹੈਗਾ? ਕਿਸੇ ਪਸ਼ੂ ਮਗਰ ਫੋਸ ਦੀਂਦਾ ਹੈਗਾ? ਤੇ ਕੋਈ ਵੀ ਪਸ਼ੂ ਫਰਸ਼ ਤੇ ਬੈਠਾ ਹੋਵੇ, ਸਾਰੇ ਪਸ਼ੂਆਂ ਥੱਲੇ ਜਿਹੜੇ ਆਪਣੇ ਪਲਾਸਟਿਕ ਦੇ ਗੱਦੇ ਹੁੰਦੇ ਹੈਗੇ ਉਹ ਹੈ। ਤੇ ਸਾਰੇ ਪਸ਼ੂਆਂ ਪਿੱਛੇ ਤੁਹਾਨੂੰ ਇੱਕ ਯਾਰ ਉਹ ਨਹੀਂ ਹੁੰਦਾ ਵੀ ਉਹ ਕਹਿੰਦੇ ਵੀ ਦੀਵਾ ਲਾਉਣ ਜੋਗਾ ਫੋਸ, ਉਹ ਵੀ ਨਹੀਂ ਮਿਲਣਾ। ਤੇ ਪੱਕੀ ਤੌਰ ਤੇ ਖਾਲੀ ਦੇਖੋ ਤੁਸੀਂ, ਇੰਨੀ ਵਾਟ ਇਧਰੋਂ ਤੇ ਓਨੀ ਵਾਟ ਹੀ ਉਧਰੋਂ, ਸੈਂਟਰ ਦੇ ਵਿੱਚ ਪੱਕਾ ਹੱਲ ਕੀਤਾ ਹੋਇਆ ਹੈਗਾ ਵੀ ਜੋ ਵੀ ਪਿਸ਼ਾਬ ਟੱਲਾ ਜਿੰਨਾ ਪਸ਼ੂਆਂ ਦਾ ਹੁੰਦਾ, ਸਾਰੀ ਢਾਲ ਇੱਥੇ ਲਿਆ ਕੇ ਖਤਮ ਕਰਤੀ। ਇੱਥੋਂ ਜਿਹੜਾ ਕਿ ਅੱਗੇ ਜਿਹੜਾ ਸੀਵਰੇਜ ਦੇ ਵਿੱਚ ਨਿਕਲ ਜਾਂਦਾ ਗਾ। ਤੇ ਇਹ ਪਿੰਡ ਜੀਵਨ ਸਿੰਘ ਵਾਲੇ ਦੇ ਵਿੱਚ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਕੁਝ ਕੁ ਪਸ਼ੂ ਵਿਕਾਊ ਆ। ਆਪਾਂ ਇਸੇ ਚੈਨਲ ਦੇ ਉੱਤੇ ਇੱਕ ਵੀਡੀਓ ਪਾ ਰਹੇ ਹਾਂ, ਜਿਹੜੀ ਇਸ ਵੀਡੀਓ ਤੋਂ ਉੱਪਰ ਤੁਸੀਂ ਵੀਡੀਓ ਚੈਨਲ ਤੇ ਦੇਖੋਗੇ, ਉਹਦੇ ਵਿੱਚ ਆਪਾਂ ਤਕਰੀਬਨ ਦੋ ਖਣੀ ਤਿੰਨ ਪਸ਼ੂ ਵਿਕਾਊ ਆ। ਤੇ ਉਹ ਉਹਨਾਂ ਵਾਸਤੇ ਆਪਾਂ ਵੀਡੀਓ ਬਣਾਉਣ ਆਏ ਸੀਗੇ। ਆਪਾਂ ਇਹ ਵੀਡੀਓ ਵੈਸੇ ਬਣਾ ਲਈ ਵੀ ਤੁਹਾਨੂੰ ਇੱਕ ਫਾਰਮ ਦੀ ਸਫਾਈ ਦਿਖਾਉਣ ਵਾਸਤੇ, ਕਿ ਫਾਰਮ ਤਾਂ ਜਣਾ ਖਣੀ ਖੋਲ੍ਹ ਲੈਂਦਾ, ਰੱਖ ਕੇ ਪੰਜ ਸੱਤ ਪਸ਼ੂ ਕਹਿੰਦਾ ਫਾਰਮ ਹੈ ਤੇ ਗੋਹਾ ਚੱਕਿਆ ਨਹੀਂ ਜਾਂਦਾ। ਇਸ ਤੋਂ ਪਹਿਲਾਂ ਬਾਈ ਨੇ ਦੋ ਧਾਰਾਂ ਕੱਢ ਵੀ ਦਿੱਤੀਆਂ, ਕਿਉਂਕਿ ਦੁੱਧ ਪੱਕਾ ਲੱਗਿਆ ਹੋਇਆ ਜਿਨ੍ਹਾਂ ਦੇ, ਤੇ ਵੀ ਉਹ ਲੈਣ ਆਉਣਗੇ ਵੀ ਫਿਰ ਡਿਸਟਰਬੈਂਸ ਹੋਊਗੀ। ਤੇ ਬਾਕੀਆਂ ਦੀਆਂ ਵੀਡੀਓ ਤੋਂ ਬਾਅਦ ਧਾਰਾਂ ਕੱਢਣਗੇ ਬਾਈ ਹੋਰੀ। ਤੇ ਇਹ ਜਿਹੜੇ ਇੰਨੀ ਸਾਫ਼ ਸਫਾਈ ਹੈ, ਕੋਈ ਕੋਈ ਰੱਖ ਸਕਦਾ। ਤੁਸੀਂ ਪਾਣੀ, ਇਹ ਤੋਂ ਬਾਅਦ ਪਾਣੀ ਵਾਲੇ ਤੇ ਆ ਜਾਓ ਤੁਸੀਂ। ਪੂਰਾ ਪੱਕਾ ਕੰਮ ਕੀਤਾ ਬਾਈ ਨੇ। ਪਾਣੀ ਵੀ ਜਿਹੜਾ ਇਹਦੇ ਵਿੱਚ ਪੂਰਾ ਜਿਵੇਂ ਹੁਣ ਆਹ ਆਥਣ ਤੱਕ ਹੁਣ ਇਹ ਸਾਫ਼ ਕਰ ਦੇਣਗੇ, ਠੀਕ ਹੈ। ਇਸ ਤੋਂ ਬਾਅਦ ਸਵੇਰੇ ਫੇਰ ਧੋ ਕੇ ਪੋਚਾ ਪੂਚਾ ਲਾ ਕੇ ਫੇਰ ਸਵਾਰੇ ਸਾਫ਼ ਪਾਣੀ ਭਰਨਗੇ। ਯਾਨੀ ਕਿ ਪਾਣੀ ਪਿਆਉਣ ਤੋਂ ਲੈ ਕੇ ਸਾਫ਼ ਸਫਾਈ ਤੱਕ ਦਾ ਤੁਸੀਂ ਬਾਈ ਹੋਰਾਂ ਦਾ ਜਿਹੜਾ ਕਿ ਇੱਕ ਮੈਨੇਜਮੈਂਟ ਦੇਖੋ ਵੀ ਕਿੰਨੀ ਵਧੀਆ ਸਾਂਭੀ ਹੋਈ ਹੈਗੀ। ਸਾਫ਼ ਸਫਾਈ ਮੇਰੇ ਹਿਸਾਬ ਨਾਲ ਕਿ ਇੰਨੀ ਕਿਸੇ ਫਾਰਮ ਦੇ ਵਿੱਚ ਨਹੀਂ ਹੋਣੀ। ਇੱਕ ਗਾਂਹ ਲਿਆ ਤੂੰ, ਇੱਕ ਅਲੱਗ ਅਪਾਰਟਮੈਂਟ ਬਣਾਇਆ ਹੋਇਆ ਬਾਈ ਹੋਰਾਂ ਨੇ, ਇੱਧਰਲੀ ਲੈ ਕੈਮਰਾ। ਉਹ ਅਪਾਰਟਮੈਂਟ ਮੇਰੇ ਹਿਸਾਬ ਨਾਲ ਅਗਲੀ ਵੀਡੀਓ ਦੱਸ ਦਾਂਗੇ, ਮੇਰੇ ਹਿਸਾਬ ਨਾਲ ਤਾਂ ਸ਼ਾਇਦ ਸਾਹਣ ਵਾਸਤੇ ਹੋ ਸਕਦਾ ਇਹ। ਘੋੜੀਆਂ ਵਾਸਤੇ ਇਹ, ਆਹ ਘੋੜੀਆਂ ਵਾਸਤੇ ਅਲੱਗ ਤੋਂ ਅਪਾਰਟਮੈਂਟ ਬਣਾਇਆ ਹੈਗਾ। ਇਹਦੇ ਵਿੱਚ ਤੁਸੀਂ ਮੈਨੂੰ ਐਂ ਦੱਸੋ ਵੀ ਕਿਤੇ ਤੁਹਾਨੂੰ ਰੇਤਾ, ਮਿੱਟੀ ਕੋਈ ਜਾਂ ਕੋਈ ਲਿੱਦ ਦਿੰਦੀ ਹੈ ਤੁਹਾਨੂੰ? ਤੇ ਜਿਹੜੇ ਸ਼ੈੱਡ ਜ਼ਿਆਦਾਤਰ ਜਿਹੜੇ ਫਾਰਮ ਹੁੰਦੇ ਆ ਨਾ, ਉਹ ਸ਼ੈੱਡਾਂ ਤੇ ਹੁੰਦੇ ਨੇ। ਤੇ ਪੱਕਾ RCC ਲੈਂਟਰ ਪਾਇਆ ਹੈਗਾ, ਪੱਕੀ ਮੱਛਰਦਾਨੀ ਲਾਈ ਹੈਗੀ, ਪੱਕੇ ਪੱਖੇ ਲੱਗੇ ਹੋਏ ਹੈਗੇ। ਤੇ ਹੋਰ ਵੀ ਬਾਈ ਹੋਰੀ ਨਾਲ ਘੋੜੀਆਂ, ਕਬੂਤਰ, ਜਿਹੜੇ ਨਿੱਕੇ ਨਿੱਕੇ ਜਾਨਵਰ ਆ, ਸ਼ੌਂਕੀਆ ਤੌਰ ਤੇ ਰੱਖਦੇ ਆ। ਪਿੰਡ ਜੀਵਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਧੰਨਵਾਦ।